ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਠੰਡ ਹੋ ਗਈ ਬਹੁਤ, ਇਸ ਲਈ ਸਾਝਰੇ ਉੱਠਣਾ ਵੀ ਮੈਨੂੰ ਤਾਂ ਲੱਗਾ ਥੋੜ੍ਹਾ ਜਿਹਾ ਔਖਾ। ਤੇ ਆਹ ਪਿਆ ਤਾਜ, ਇਹ ਸਾਰੀ ਰਾਤ ਰੋਈ ਗਿਆ ਵੀ ਪਤਾ ਨਹੀਂ ਕੀ ਚੱਕਰ ਹੋ ਗਿਆ ਇਸ ਨੂੰ। ਟੈਂ ਟੈਂ ਟੈਂ, ਇਹ ਵਾਰ ਨਹੀਂ ਉੱਠਦਾ ਇਹ 9-10 ਵਜੇ ਤੋਂ ਪਹਿਲਾਂ। ਇਹ ਸਵੇਰੇ ਜਾ ਕੇ 4 ਵਜੇ ਟਿਕ ਕੇ ਸੋਇਆ।
ਸਾਰਿਆਂ ਨੂੰ।
ਲਓ ਵੀ ਧਣੀ ਕਰ ਰਿਹਾ ਸਤਿ ਸ੍ਰੀ ਅਕਾਲ। ਅੱਜ ਧਣੀ ਉਧਰ ਮੈਂ ਬੜਾ ਉਹ ਹੋਇਆ ਤੇਰੇ ਪਾ ਦੇ। ਮੈਂ ਕਿਹਾ ਧਣੀ ਉਧਰ ਫਿਰ ਰਿਹਾ ਖੇਤ ਕੇ ਵਿੱਚ।
ਉਧਰ?
ਮੈਂ ਉਧਰ ਦਾ ਸੂਏ ਕਣੀ ਦੇ।
अच्छा।
ਭੈਣ ਚੋ ਮੈਂ ਕਿਹਾ ਉਹ ਧਣੀ ਕੀ ਕਰ ਰਿਹਾ, ਮੈਂ ਕਿਹਾ ਗਾਰੇ ਕੇ ਵਿੱਚ, ਮੈਂ ਕਿਹਾ ਐਂ ਲੱਗ ਰਿਹਾ ਵੀ ਜਿਵੇਂ ਕੋਈ ਬੰਦਾ ਕੰਮ ਕਰ ਰਿਹਾ ਹੁੰਦਾ।
अच्छा, अच्छा, वहाँ पे मैंने ना वो ड्रामा बना के जो अपनी शर्ट का ना, वो वहाँ काके बहुत हमला कर रहे थे जी रात, जब मैं शाम के टाइम रे पा रहा था।
हाँ।
तो मैंने कमीज ਕੱਢੀ, तभी मैंने डरावना बना दिया, वहाँ खड़ा कर दिया।
ਬਾਈ ਧਣੀ ਨੇ ਨਾ ਆਪਣੀ ਕਮੀਜ਼ ਪਾ ਕੇ ਉੱਥੇ ਮਤਲਬ ਬਣਾ ਕੇ ਬੰਦੇ ਟਾਈਪ ਐ ਬਾਹਾਂ ਜੀ ਕਰਕੇ ਬੰਦਾ ਖੜਾ ਦਿਆ ਉੱਥੇ। ਮੈਨੂੰ ਐ ਲੱਗਦਾ ਮੈਂ ਕਿਹਾ ਧਣੀ ਕੰਮ ਕਰ ਰਿਹਾ ਉਹ। ਮੈਂ ਕਿਹਾ ਇਹਨੂੰ ਕੀ ਹੋ ਗਿਆ ਇੰਨੀ हाँ।
मैं तो आपको फोन करने लग गया था। मैं कालू को बुलाऊं, देख कालू, मैं इसकी वीडियो बनाएगा।
<laughs> ਬਣਾਣੀ ਆ ਹਜੇ ਜਾਵਾਂਗਾ।
मैं कहा देखो भाई।
ਤੇ ਆਪਣਾ ਵੀ ਮੈਂ ਸੱਚ ਮੰਨਿਆ, ਚਲੋ ਉਹ ਤਾਂ ਡਰਾਂ ਤੋਂ ਹੈ।
और और दूर तो बंदा लगा।
ਉਹ ਬੰਦਾ ਲਗਾ ਦੂਰ ਤੇ। ਚੱਲ ਦੇਖ ਤੇ ਨਹੀਂ ਫਿਰ ਉਹ ਟਮਾਟਰ ਦੇਖ।
उसको पैंट पुंट पहरा के आऊंगा आज, दूसरा बनाऊंगा ना आज।
ਉਹ ਕਾਗੇ ਨੂੰ ਡਰ ਤੋਂ ਰਹਿੰਦਾ ਹੋਣਾ ਵੀ ਉਹ ਵੀ ਬੰਦਾ ਆ ਰਿਹਾ।
अरे बैठे ना उसको।
ਹਾਂ।
ले भाई, ਆਪਾਂ टमाटर खोल लेंगे, देखते हैं मैं तो चूहे नुकसान बहुत करन लग गए।
ਕਰਤਾ ਨੁਕਸਾਨ ਤਾਂ ਮੈਨੂੰ ਲੱਗ ਰਿਹਾ ਯਾਰ। ਮੈਂ ਦੇਖੀ ਥੋਥੜੇ ਜਿਹੇ ਤਾਂ ਨਹੀਂ ਹੋਏ ਹੈ ਜ਼ਿਆਦਾ।
अभी देख रहा हूँ।
ਠੀਕ ਆ, ਆਹ ਦੇਖ, ਆਹ ਦੇਖ, ਆਹ ਗਲੀਆਂ, ਆਹ ਦੇਖੋ ਬਈ ਗਲੀਆਂ ਕਰੀ ਪਈਆਂ। ਆਹ ਜਿਹੇ ਕੱਟਣੇ ਪਵੇਂਗੇ। ਚੱਲ ਜ਼ਿਆਦਾ ਤਾਂ ਨਹੀਂ ਹੈ?
ना ना, बस एक दो ही है, एक ही है।
ਇਹ ਕੱਟ ਲੈ, ਇਸ ਮਾ ਨਾ ਨਵੇਂ ਲਿਆਣ ਕੇ ਪਾ ਦੇਂਗੇ ਦੂਏ, ਤੋੜ ਕੇ ਲਾਹ ਲਾ ਜੇ ਥੋੜੇ ਜਿਹੇ। ਹੋਰ ਠੀਕ ਹੈ ਯਾਰ, ਇੰਨੇ ਤਾਂ ਨਹੀਂ ਹੈ।
देखो जी, बिल्कुल साफ है, कोई चक्कर नहीं है। और नीचे भी देख लो हाथ मार के।
ਆਹ ਉਰੇ ਨੂੰ ਬੜਾ ਹੈ ਨਾ, ਇਹ ਉਰੇ ਜਿਹੇ ਨੂੰ।
हाँ, इनमें गलियों में बने।
ਆਹ ਗਲੀਆਂ ਨੂੰ।
वैसे ऊपर से नहीं आए। चलो, सब्जी सुब्जी में
ਆਹ ਸਬਜ਼ੀ ਸੁਬਜੀ, ਹਾਂ। ਤੇ ਇਸ ਨੂੰ ਨਾ, ਇਸ ਨੂੰ ਹੁਣ ਫਿਰ ਢੱਕ ਦਈਏ।
हैं?
ਢੱਕ ਦਈਏ ਦੁਬਾਰੇ।
दिन में तो नहीं आएंगे, दिन में आप अंदर बड़ते रहे ना।
ਇੱਧਰ ਹੀ ਸਾਈਡ ਦੱਬ ਦੇ ਇਸ ਨੂੰ, ਆਹ ਮਤਲਬ ਆਲੇ ਦੁਆਲੇ ਦੇ ਵੀ ਉਹ ਦਰੀ ਨੂੰ ਬਾਜਣ ਜੇਗਾ ਦਾ।
अपने चार टमाटर खराब कर दिए भाई।
ਆਹ ਦੇਖੋ ਜੀ, ਚੂਹਿਆਂ ਦੇ ਹਾਲ। ਯਾਰ ਖਾਇਆ ਵੀ ਨਹੀਂ ਸਮਾਰ ਕੇ।
वही बस दांतरी मार दी।
ਹਾਂ।
बाकी सारे टमाटर अपने लाल हो गए।
ਢੱਕ ਦੋ ਵੈਸੇ ਦੁਬਾਰੇ। ਇਹ ਬਹੁਤ ਖਰਚਾ ਵਾ, ਟਮਾਟਰ ਊਈਂ ਨਹੀਂ ਪਲਦੇ ਹੈ।
ਪਰ ਐ ਨਹੀਂ ਪਤਾ ਕਦ ਫਲੈਟ ਪੈ ਜੇ, ਉਹ ਜੇ ਇਹਨਾਂ ਦਾ ਬਹੁਤ ਨਾਜ਼ੁਕ ਜੀ ਫਸਲ ਹੈ ਉਹ ਟਮਾਟਰ। ਆਹ ਹਾਂ, ਗਲੀਆਂ ਜੀਆਂ ਆਲੇ ਦੁਆਲੇ ਤੇ। ਬਸ ਹੁਣ ਤਾਂ ਪਹੁੰਚਾ ਦੇਣੇ ਅੱਜ ਤਾਂ।
बस आज तो चले ही जाने हैं आज।
ਹਾਂ, ਬਸ ਹੁਣ ਬਸ ਰੋਟੀ ਰੂਟੀ ਤਾਂ ਖਾਈ ਵੇ ਤੇਰੀ?
हैं?
ਰੋਟੀ ਰੂਟੀ ਬਸ ਹੁਣ ਪਹਿਲਾਂ ਬੈਂਗਣ ਤੋੜਦਾ। ਐਨ ਧਿਆਨ ਗੱਲ ਤਾਂ ਨਹੀਂ ਕੋਈ ਨਹੀਂ, ਟਾਈਮ ਬਦਲਾ ਸਾਰਾ ਟਾਈਮ ਆਪਣੇ ਵੱਜ ਵੀ ਰਹੇ ਨਾ ਕੋਈ। ਕਿਸ ਤਰ੍ਹਾਂ ਬਣਾਇਆ ਤਾਂ ਨਹੀਂ ਉਹ?
यो जी देखो, गंडासा था, गंडासा।
ਹਾਂ।
इसको ना मैं वेल्ड करके बस गोबर गाबर हटाने का बना दिया ये। जिस तरह गोवा गावा नहीं हटाते, ये बना दिया।
ਹਾਂ ਹਾਂ।
देखो, जिस तरह गोवा हटाओ, चल भाई।
ਇਹ ਨਾ ਵੀ ਗੰਡਾਸਾ ਪਿਆ ਤਾਂ ਇਤਨੀ ਖਰਾਬ ਹੋਇਆ। ਇਹ ਧਣੀ ਨਾ ਉਧਰ ਆਪਣੇ ਗਵਾਂਢੀ ਮੋਟਰ ਵਾ ਵੈਲਡਿੰਗ ਸੈੱਟ, ਬਹੁਤ ਜੁਗਾੜੀ ਬੰਦੇ ਆ, ਸਾਰਾ ਕੁਛ ਰੱਖਿਆ ਵਾ। ਇਸਨੇ ਚੱਕਿਆ ਵੈਲਡਿੰਗ ਸੈੱਟ, ਇਸ ਗੈਲ ਕਰ ਦਿਆ ਵੈਲਡ ਤੇ ਉਹ ਬਿੰਡਾ ਜਿਹਾ ਪਾਤਾ। ਬਿੰਡਾ ਥੋੜਾ ਜਿਹਾ ਛੋਟਾ ਲਗਾ ਮੈਨੂੰ, ਬਾਕੀ ਵਧੀਆ ਬਣ ਗਿਆ ਸਿਸਟਮ।
हाँ जी।
ਪਰ ਇੱਕ ਡਰ ਆ, ਕੋਈ ਜੇ ਬਿਨਾਂ ਮਤਲਬ ਬੂਟਾਂ ਦੇ ਚੱਕਣ ਲੱਗਾ ਕੋਈ ਊਈਂ ਨਾ ਭੈਣ ਕਰ ਗੁੱਠੇ ਗੱਠੇ ਮਾ ਖਾ ਲੇ ਇਸ ਨੂੰ।
नहीं नहीं जी, हाँ।
ਗੁੱਠੇ ਹੀ ਤਾਰ ਲਿਆ ਆਪਣਾ ਨੌ।
हाँ, ये तो बहुत आराम से चकने वाली चीज है।
ਚਲੋ। ਚੰਗੀ ਧੁੰਦ ਪੈਂਦੀ ਹੋਵੇ, ਠੰਡਾ ਮੌਸਮ ਹੋਵੇ ਤੇ ਧੂਣੀ ਬਲੀ ਹੋਵੇ ਤੇ ਕੰਮਕਾਰ ਤੋਂ ਵਿਹਲੇ ਹੋਈਏ, ਸੇਕਣ ਦਾ ਆਪਣਾ ਹੀ ਨਜ਼ਾਰਾ ਬਈ, ਨਜ਼ਾਰਾ ਆ ਜਹਾ। ਤਾਂ ਲੱਕੜੀ ਲੁੱਕੜੀ ਲੱਭਦੇ ਫਿਰੀ ਜਹਾਂ ਵੀ, ਜਿਵੇਂ ਹੁਣ ਇੱਕ ਵਾਰ ਅੱਗ ਬਾਲ ਤੀ ਵੀ ਉੱਪਰ ਰੱਖ ਰੱਖ ਕੇ ਵੀ ਸੇਕੀ ਜਾਈਏ ਬੈਠੇ ਬੈਠੇ, ਹਿੱਲਣ ਨੂੰ ਜੀ ਨਹੀਂ ਕਰਦਾ ਹੈ। ਲੈ ਵੀ ਤੋੜ ਰਹੇ ਆ ਬੈਂਗਣ। ਮੌਸਮ ਬਹੁਤ ਠੰਡਾ ਅੱਜ, ਹਵਾ ਵੀ ਬਹੁਤ ਠੰਡੀ ਚੱਲ ਰਹੀ, ਹੱਥ ਨਹੀਂ ਚੱਲ ਰਹੇ ਹੈਗੇ ਵੀ। ਤੇ ਭਿੰਡੀਆਂ ਦੇਖਦੇ ਆ, ਅਲੱਗ ਅਲੱਗ ਭਿੰਡੀਆਂ ਲਾਈ ਵੀਆਂ ਵੀ, ਦੇਖਦੇ ਵੀ ਜੰਮੀਆਂ ਕਿ ਨਹੀਂ, ਪਰ ਹਜੇ ਕੋਈ ਆਈ ਨਹੀਂ ਹੈ ਬਾਹਰ। ਹਜੇ ਵੀ ਕੋਈ ਪੇਡਾ ਆਇਆ ਤਾਂ ਨਹੀਂ ਬਾਹਰ? ਹਜੇ ਤਾਂ ਨਹੀਂ ਆਇਆ ਨਾ। ਤੇ ਆਹ ਤੋੜੇ ਆ ਬੈਂਗਣ ਤੇ ਲੋਈ ਨਹੀਂ ਉਤਰ ਰਹੀ ਹੈਗੀ ਵੀ ਅੱਜ ਤੋਂ। ਹਵਾ ਨਾ ਇਸ ਤਰ੍ਹਾਂ ਜਿਵੇਂ ਸਾਲੀ ਹਿਮਾਲਿਆ ਪਰਬਤ ਤੇ ਸਿੱਧੀ ਉਰੇ ਪਾਈਪ ਲਾ ਕੇ ਛੱਡੀ ਵੀ ਹੁੰਦੀ ਆ ਹਵਾ ਉੱਥੇ ਤੇ, ਇਸ ਤਰ੍ਹਾਂ ਹਵਾ ਚੱਲ ਰਹੀ ਹੈ। ਨਹੀਂ ਮੈਨੂੰ ਲੱਗਾ ਤੋੜੀਆ ਵੀ ਰੰਗ ਲੱਗ ਗਿਆ ਬਦਲਣ।
और पीला से नहीं होने लगी।
ਇਹ ਪਾਣੀ ਕਰਕੇ ਹੋਇਆ ਕਿ ਹਾਂ ਟਾਈਮ ਆ ਗਿਆ ਸੀਗਾ।
टाइम आ गया बस, मेरा पता नहीं।
ਹਾਂ, ਦਸੰਬਰ ਵੀ ਲੰਘ ਗਿਆ ਸਮਝ, ਜਨਵਰੀ ਸ਼ੁਰੂ ਹੋ ਗਿਆ। ਜਨਵਰੀ ਦੇ ਐਂਡ ਤੱਕ, ਫਰਵਰੀ ਤੱਕ ਕਿਹਾ ਤਾ ਉਹ ਵੜ ਜੇਗਾ ਉਹ, ਤਾਂ ਹੀ ਫਿਰ ਹਨਾ ਟਾਈਮ ਆ ਗਿਆ ਸੀਗਾ। ਹੁਣ ਤੇਲੇ ਤੁਲਾ ਦੇਖ ਲੈ ਸਾਲੇ ਦੇ, ਤੇਲਾ ਨਾ ਭੈਣ ਕਰ ਪਏ। ਪਰ ਹਜੇ ਹਾਲ ਕੀ ਘੜੀ ਤੋਂ ਸਾਫ਼ ਆ ਬਈ।
साफ पड़ा।
ਤੇ
ठंड में कहाँ था
ਇਹ ਉਹ ਆ ਬੈਂਗਣਾਂ ਕੇ ਬੂਟੇ, ਬਾਅਦ ਮਾ ਬੈਂਗਣ ਤੋੜेंगे ਉਹ ਪਰਲੀ ਬਈ। ਹੁਣ ਤਾਂ ਰਹੇਗੀ ਹਫਤਾ 10 ਦਿਨ ਬੱਦਲਬਾਈ ਜੇ, ਇਤਨੀ ਧੁੰਦ ਜੀ, ਨੈਟ 'ਪਾ ਦੇਖਿਆ ਤਾਂ ਨਹੀਂ। ਭਰ ਜਾਏਂਗੇ ਦੋ ਲਿਫਾਫੇ ਤਾਂ ਮੇਰੇ ਹਿਸਾਬ ਨਾਲ। ਆਹ ਦੇਖੀ, ਵਿੱਚ ਛੋਟੇ ਵੀ ਆ ਬੜੇ, ਆਹ ਵੀ ਤੋੜ ਦੇ ਜਿਹੜਾ ਛੋਟਾ ਸਾਈਜ਼।
छोटा नहीं तोड़ना, फिर बढ़ेगा कहाँ से?
ਹਾਂ।
इसको छोटा नहीं तोड़ना।
ਪੇਡੇ ਦੇ ਲੱਗ ਰਹੇ ਜੀ ਬਥੇਰੇ, ਵਿੱਚ ਛੋਟੇ ਵੀ ਆ। ਇਹਨਾਂ ਦੇ ਮਿੱਟੀ ਵੀ ਲਾਈ ਦੀ ਆ ਯਾਰ, ਲਵੇ ਲਵੇ ਯਾਰ ਖਾਲ ਵੀ ਸਾਫ਼ ਕਰੀ ਦੀ ਆ ਸਾਰੀ। ਖੱਬਲ ਹੋਇਆ ਪਤਾ, ਕਬਾੜ ਬਹੁਤ ਹੋਇਆ ਪਤਾ ਇਸ ਖਾਲ ਤੋਂ। ਆ ਚੂਹਿਆਂ ਦੇ ਹਾਲ ਦੇਖੋ ਬਈ, ਵੱਟ ਦਾ ਕੀ ਹਾਲ ਕਰਿਆ ਵਾ ਪੱਕੀ ਦਾ। ਆ ਪੈਰ ਨਾ ਮੇਰਾ ਦਬ ਰਿਹਾ, ਉੱਪਰ ਨੂੰ ਲੰਘ ਰਿਹਾ ਮੈਂ, ਇੰਨੀ ਥੋਥ ਪਾਈ ਪਈ ਆ ਚੂਹਿਆਂ ਨੇ। ਨਾਲੇ ਵੇਚਾ ਵੀ ਆਪ ਹੈ ਰੇਹੜੀ ਮਾ। ਲੈ ਵੀ ਬੈਂਗਣੀ ਲੱਗੇ ਤੋੜਨਾ, ਇੱਕ ਕਰੇਟ ਕੇ ਲਵੇ ਹੋ ਗਈ ਸ਼ਾਇਦ, ਦੋ ਲਿਫਾਫੇ ਅੱਜ ਬੈਂਗਣੀ ਕੇ ਭਰ ਜੇ। ਬੈਂਗਣ ਤਾਂ ਤੋੜਤੇ, ਬੈਂਗਣ ਦਾ ਲਵੀ ਭਰ ਰਿਹਾ ਇੱਕ ਲਿਫਾਫਾ, ਇੱਕ ਲਿਫਾਫਾ ਹੀ ਹੋਏਗਾ ਬੈਂਗਣਾਂ ਦਾ ਤਾਂ ਬਈ। ਇਹ ਪਾਣੀ ਦੇਖ ਲਓ, ਹਜੇ ਤੱਕ ਮੀਂਹ ਕਾ ਖੜਿਆ ਬਾਈ, ਖਾਇਆ ਨਹੀਂ ਹੈਗਾ। ਬੈਂਗਣੀ ਦਾ ਹਿਸਾਬ ਆਣਾ ਤਾਂ ਨਹੀਂ, ਜਮੀ ਨਹੀਂ ਹੈ ਕਾਣੀ ਕੂਣੀ। ਲਓ ਜੀ, ਬੈਂਗਣਾਂ ਦਾ ਭਰਤੇ ਲਿਫਾਫੇ, ਡੇਢ ਲਿਫਾਫਾ ਹੋਇਆ, ਲਵੀ ਨੇ ਭਰੇ ਆ। ਇਹ ਉਹ ਇੰਨੇ ਖਰਾਬ ਨਿਕਲ ਗਏ ਬਈ, ਇਹੋ ਜਿਹੇ ਵੀ ਸ਼ੇਪਾਂ ਜੀ ਮਾ ਹੋ ਜਾਏ, ਉਹ ਬੇਕਾਰ, ਪਤਾ ਨਹੀਂ ਕਿਸ ਤਰ੍ਹਾਂ ਨਾਲੇ ਸਪਰੇਅ ਵੀ ਕਰੀ ਆ ਹੋਈ ਜਹਾਨ ਹੈ ਕਾਣੇ ਪਾਣੇ ਜੀ। ਇਹ ਉਹ ਬੈਂਗਣੀ ਵੀ ਆ ਗਈ, ਤੋੜ ਇੱਕ ਕਰੇਟ ਤੋੜ ਲਏ, ਹੋਰ ਤੋੜ ਰਿਹਾ ਤਾਂ ਨਹੀਂ ਹਜੇ, ਦੋ ਕਰੇਟਾਂ ਸ਼ਾਇਦ ਹੋ ਜਾਏ ਹੋਰ। ਬੈਂਗਣੀ ਵੀ ਸ਼ਾਇਦ ਦੋ ਲਿਫਾਫੇ ਭਰ ਜੇ। ਦੋ ਤਿੰਨ ਦਿਨਾਂ ਬਾਅਦ ਹਾਜ਼ਰ ਸਾਡੇ ਭੰਗੂ ਸਾਹਿਬ। ਉਹਦਾ ਲਵੇ ਲਾ ਦੇ ਇਹਦੇ ਭਾਈ ਲਵੇ, ਸੀੜੀ ਡਾਊਨ ਲਵੇ। ਹਾਂ ਬਈ, ਕਿੱਧਰ ਤੇ? ਦੋ ਦਿਨ ਕਿੱਧਰ ਤੇ?
ਮੱਥੇ ਟੇਕ ਆਇਆ ਗੁਰਦੁਆਰਾ ਸਾਹਿਬ ਜਾ ਕੇ ਆਇਆ, ਮਾਛੀਵਾੜਾ, ਪਰਿਵਾਰਕ ਵਿਛੋੜਾ, ਫਤਿਹਗੜ੍ਹ ਸਾਹਿਬ।
ਅੱਛਾ ਜੀ, ਚਲੋ ਵਧੀਆ ਫਿਰ ਤਾਂ। ਕਿਵੇਂ ਬਣ ਗਿਆ ਤਾ ਪਲਾਨ ਫਿਰ ਜਾਣੇ ਦਾ? ਵਿੱਕੀ ਨਾਲ ਗੱਲ? ਚੱਲ।
ਬੈਂਗਣੀ ਤੋੜੀ ਆ ਮੁੰਡੇ ਨੇ ਅੱਜ।
ਕਿਹੜੀ ਗੱਡੀ ਗੁੱਡੀ ਕਿਸ ਕੀ ਲੈ ਕੇ ਤੇਰੇ? ਅੱਛਾ।
ਵੀ ਜਿਹੜਾ ਚੱਲ ਕਦੇ ਰਹੀ ਆ।
ਚਲੋ ਠੀਕ ਆ।
ਉਹਨੂੰ ਲਾ ਖੁੰਡ ਫੂਕ ਦਿਆ।
ਖਰੁੰਡਾ ਦਾ ਫੁੱਕਿਆ, ਉਹਦਾ ਭਾਸਾ ਪਿਆ ਵਿੱਚ ਤੇ ਕੱਢ ਲਾ ਖਰੁੰਡਾ। ਉਹਨੇ ਲਾ ਤਾ, ਰਾਤ ਹੈਗੀ ਤੀ ਉਹ ਫੱਟੀਆਂ ਜੀਆਂ, ਧਣੀ ਨੇ ਨਾ ਉਹ ਸਾਰੀ ਲਾਤੀ, ਉਹ ਜਿਹੜੀ ਉਹ ਪਈ ਤੀ ਪੱਚਰ ਜੀ, ਉਹ ਫੱਟਾ ਜਿਹਾ ਨਹੀਂ ਪਿਆ ਤਾ ਮੂਲ ਦੇ ਉੱਪਰ।
ਰਾਤ ਨੂੰ ਕਿਆ ਲੋੜ ਸੀ ਲਾਉਣੀ।
ਲੈ ਵੀ ਬੈਂਗਣੀ ਦਾ ਲਿਫਾਫੇ ਕੀ ਭਰਨੇ ਕੀ ਸ਼ੁਰੂਆਤ ਸ਼ੁਰੂ ਕਰਤੀ ਤੇ ਸਾਫ ਸਾਫ। ਲੈ ਵੀ ਰੇਹੜੀ ਮਾ ਤੇਲ ਹੈ ਨਹੀਂ ਤਾਂ ਬਾਈ, ਮੋਟਰਸਾਈਕਲ ਮਾ ਪਵਾ ਲਿਆ ਤਾਂ ਮੈਂ ਇਕੱਠਾ ਹੀ। ਮੈਂ ਕਿਹਾ ਚੱਲ ਰੇਹੜੀ ਨੂੰ ਕਿੱਥੇ ਲੈ ਕੇ ਜਾਏਂਗੇ, ਉੱਥੇ ਪੰਪ ਵਾ। ਉਹ ਕੱਢ ਲਿਆ। ਲੈ ਵੀ ਮਿੱਤਰੋ, ਚੱਲ ਗਿਆ ਤੇਲ, ਆ ਦੇਖੋ। ਹੁਣ ਪੂਰੀ 2 ਲੀਟਰ ਕੀ ਭਰ ਕੇ ਪਾਵਾਂਗੇ ਬਾਈ ਹੁਣ ਫਿਰ। ਚੱਲ ਕਈ ਦਿਨਾਂ ਕੀ ਰੇਚ ਗਈ ਆ।
ਰੇਹੜੀ ਹੋਈ ਪਈ ਤੀ ਖਾਲੀ।
ਇੱਕ ਮਿੰਟ ਕਰੀ ਮਾੜੀ ਬੋਤਲ।
ਹੁਣ ਕੱਖ ਵੀ ਲੈ ਕੇ ਜਾਣੇ।
ਬੋਤਲ ਕਰੀ, ਟਕ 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 ਖੋਲੀ ਟੈਂਕੀ ਕਾ।
ਉਹ ਢੱਕਣ ਦੇ ਹੁਣ ਅੱਗ ਲਾਵੇਗਾ।
ਨਹੀਂ ਨਹੀਂ ਨਹੀਂ, ਉੱਥੇ ਲੱਗ ਜਾਏਗੀ, ਇਹਨੂੰ ਲਿਆਓ ਮਾੜਾ ਇੱਕ ਕੱਪੜਾ।
ਬਚਾ ਕੇ ਪਾਣਾ ਪੈਗਾ ਬਾਈ। ਆ ਦੇਖੋ ਬਾਈ, ਢੰਗ ਪਾਣੇ ਦਾ ਜਮੀ ਡੋਲਿਆ ਹੈ ਉੱਪਰ। ਇਹ ਮਾੜਾ ਮੋਟਾ ਰੀਸ ਕਾ ਜਰਾ ਜਿਹੜਾ ਟੈਂਕੀ ਕੇ ਪਾਸ ਨੂੰ ਜਰਾ। ਹੈਂਡਲ ਆ ਗਿਆ ਮੂਰੇ। ਹੌਲੀ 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 ਕਿ ਫਰ ਫਰ ਲੱਗਿਆ ਕਰਨ। ਲੈ ਬਈ, ਹੁਣ 4-5 ਦਿਨ ਦੇਖਣੇ ਕੀ ਲੋੜ ਨਹੀਂ। ਨਾਨੂ ਇੰਨਾ ਧੂਆਂ ਨਾ ਕਰੋ, ਦੁਸ਼ਮਣਾਂ ਨੂੰ ਪਤਾ ਲੱਗ ਜਾਏਗਾ। ਉੱਪਰ ਚੜਾਤਾ ਸਾਨੂੰ ਦਰਖਤਾਂ ਜਿੰਨਾ ਉੱਪਰ। ਆਹ ਦੇਖ ਕਿੰਨੀ ਉਚਾਈ ਵਾ ਵੀ ਉਰੇ ਬੰਦੇ ਬੈਠੇ ਆ ਚਾਰ।
ਦਰਖਤਾਂ ਬੈਠੇ ਆ ਨਾ, ਦਰਖਤਾਂ ਬੈਠੇ ਆ, ਤੇਰੇ ਦੁਸ਼ਮਣ ਕਾਗੇ ਆ।
ਰਾਜਸਥਾਨ ਵਾ ਕਿਸਕਾ ਕਿਸਕਾ ਬਣਾਵੇਂਗੇ?
ਤੇਰਾ।
ਤੇਰਾ ਕੌਣ ਆ? ਕੋਈ ਨਾਮ ਤਾਂ ਹੋਏਗਾ ਬੰਦੇ ਦਾ।
ਤੇਰਾ ਜਨਮਦਿਨ ਕਾਲੋ ਯੂਟਿਊਬਰ। ਨਾਲੇ ਉੱਪਰ ਕੇਕ ਕੇਕ ਲੈ ਜਾਏ, ਕੇਕ ਕੇ ਉੱਪਰ ਲਿਖਾ ਦੇ ਮੁਖਤਿਆਰ ਦਾ ਮੁੰਡਾ, ਮੁਖਤਿਆਰ ਦਾ ਮੁੰਡਾ।
ਕਰ ਰਹੇ ਵੀ ਟਾਈਮ ਪਾਸ। ਉਧਰ ਤੋੜੀ ਵੀ ਬੈਂਕਣੀਆਂ। ਲੈ ਵੀ ਨਾਨੂ ਪੱਟ ਲਿਆ ਗੰਨਾ ਭੰਗੂ ਸਾਹਿਬ ਕੇ ਜੀ ਕਰ ਰਿਹਾ ਤੇਰਾ ਗੰਨਾ ਖਾਣੇ ਅੱਜ। ਉਹ ਇੰਟਬਾ ਉਰੇ ਨਾ ਮਾਰੀ, ਇੰਟਬਾ ਕਾ ਜਹਾ ਇਸਕੀ ਕੋਰ ਜੀ ਟਾਕੂ ਹੈਗੀ। ਲੈ ਲੈ ਚੱਲ ਕੱਟ ਲਾ ਚੰਗੀ ਤਰ੍ਹਾਂ। ਵੀ ਕਰ ਲਈ ਰੋਡ ਸਬਜ਼ੀ ਆਪਣੀ ਰੇੜੀ ਮਾ, 3 ਕ੍ਰੇਟ ਟਮਾਟਰ ਗਏ, ਇੱਕ ਬੈਂਗਣ ਦਾ ਲਫਾਫਾ ਡੇਢ ਤੇ ਇੱਕ ਬੈਂਗਣੀ ਦਾ। ਗੱਡੀ ਆ ਤਿਆਰ, ਰਾਣੀ ਸੁੰਦਰ ਉੱਪਰ ਪਾ ਲੇਂਗੇ ਪੱਲੀ ਬਾਈ, ਵੀ ਜਾਂਦੇ ਆ ਮੰਡੀ ਮੰਡੀ ਕੇ। ਲੈ ਵੀ ਜੋ ਧਣੀ ਕੱਲ ਸ਼ਰਟ ਜੀ ਵੀ ਆਪਣੀ ਟੰਗ ਕੇ ਗਿਆ ਤਾਂ ਉਹਦੇ ਬੰਦੇ ਜਿਹਾ ਟਾਈਪ ਬਣਾ ਕੇ ਗਿਆ ਤਾਂ, ਜਿਹੜੀ ਕਿ ਅੱਜ ਸਵੇਰੇ ਅਸੀਂ ਗੱਲ ਕਰ ਰਹੇ ਤੇ ਕਾਗੇ ਫੇਰ ਨਹੀਂ ਹਟ ਰਿਹਾ। ਉਹ ਦੇਖੋ ਇਹਦਾ ਹੁਣ ਉੜ ਗਏ ਮੈਨੂੰ ਦੇਖ ਕੇ। ਇਹ ਤੇ ਪਹਿਲਾਂ ਤਾਂ ਬਹੁਤ ਬੈਠੀ ਸੀ, ਡਾਰਾਂ ਹੀ ਡਾਰਾਂ ਬੈਠੀ ਦੀਆਂ। ਬੁਰਾ ਹਾਲ ਆ ਬਈ। ਤਾਂ ਹੀ ਕਹਿੰਦਾ ਵੀ ਆਪਣੀ ਰੌਣੀ ਨਾ ਲਵੇ ਖੜ ਕੇ ਕਰੇ। ਆਹ ਦੈੜੀ ਮਾਰੇ ਬੰਦੇ ਤੇ ਰਹਿ ਗਈ ਤੀ, ਗੌਰ ਹੀ ਨਹੀਂ ਕਰੀ ਇਸਨੇ। ਹੁਣ ਦੁਬਾਰੇ ਛਿੱਟਾ ਮਾਰਨਾ ਪੈ ਗਿਆ ਇਸ ਦਿਹਾੜੀ ਮਾ। ਇਸ ਦਿਹਾੜੀ ਪਿੱਛੇ ਦੇਖ ਲੈ ਹੁਣ ਕਿੰਨੇ ਦਿਨ ਰਾਖੀ ਰਹੇਗੀ। ਆਹ ਦੇਖੋ ਜੀ, ਰਸ ਦੇਖੋ ਗੋਭੀ ਜ਼ਿਆਦਾ ਆਈ ਵੀ ਆ ਬਈ ਗੋਭੀ।
ਟਮਾਟਰ ਘੱਟ ਆ।
ਟਮਾਟਰ ਵੀ ਠੀਕ ਆ, ਚਲੋ। ਆ ਬਣ ਲੱਗਾ ਜੀ 530 ਰੁਪਏ, ਠੀਕ ਆ, ਚਲੋ ਵਧੀਆ।
75 ਗ੍ਰੇਡ ਹੈ ਟਰਾਲੀ ਮੈਂ 75।
ਹੈ?
75 ਗ੍ਰੇਡ ਹੈ ਟਰਾਲੀ ਮੈਂ।
75 ਗ੍ਰੇਡ ਹੈ। ਕੈਂ ਕਿੱਲੇ ਆ ਮਤਲਬ ਖਾ ਉਹਨਾਂ ਕੀ।
ਵਜਨ ਹੈ ਪਏ।
ਉਹ ਨਹੀਂ, ਸਪਲਾਈ ਦੇਣਾ।
ਰਿੰਕੂ ਓਏ।
ਓਏ ਜੰਗਾ ਪਰੇ ਕਰ ਆਪਣਾ।
ਲੋ ਜੀ, ਆ ਗਏ ਤੇ ਜੀ ਮੰਡੀ ਮਾ ਤੇ ਮੋਟਰ ਪਾ। ਰਸਤੇ ਮਾ ਠੰਡ ਬਹੁਤ ਆ, ਨੱਕ ਵੀ ਲਾਲ ਹੋ ਗਿਆ ਬਈ, ਬਹੁਤ ਠੰਡੀ ਹਵਾ ਚੱਲ ਰਹੀ ਹੈ। ਜੇ ਮੰਡੀ ਦਾ ਹਾਲ ਦੱਸੀਏ ਬਈ ਤੁਹਾਨੂੰ, ਟਮਾਟਰਾਂ ਦੀ ਰੇਟ ਲੱਗੀ ਅੱਜ ਸਨੌਰੀ ਅੱਡਾ ਸਬਜੀ ਮੰਡੀ ਪਟਿਆਲਾ ਮਾ। ਸਭ ਤੇ ਸਿਰੇ ਕੇ ਟਮਾਟਰ ਜਿਹੜੇ ਲਾਲ ਤੇ ਬਈ, ਐਨ ਮਤਲਬ ਗੋਲ ਐਨ ਸਾਈਜ਼ ਵੀ ਵਧੀਆ, ਲਾਲ ਲੀ ਬਦੇ ਪੂਰੇ, ਉਹ ਲੱਗਿਆ 550 ਸਿਰੇ ਦਾ। ਤੇ ਜਿਹੜੇ ਮਾੜੇ ਮੋਟੇ ਵੀ ਮੋਟੇ ਤੇ ਵੀ ਲਾਲ ਘੱਟ ਤੇ ਉਹ ਲੱਗੇ 500, 510, 520 ਇਸ ਰੇਟ ਮਾ। ਮਾਰੇ ਵਾਲੇ 530 ਕੁ ਰੁਪਈਏ ਲੱਗੇ। ਚੱਲ ਮਾਰੇ ਵਾਲੇ ਵਧੀਆ ਮੋਟੇ ਤੇ, ਪਰ ਲਾਲੀ ਥੋੜੀ ਜਿਹੀ ਘੱਟ ਤੀ ਉਹਨਾਂ ਮਾ ਬਈ। ਤੇ ਗੋਭੀ ਵੀ ਡਾਊਨ ਆ ਗਈ ਬਈ, ਹੁਣ ਗੋਭੀ 3 ਕੁ ਰੁਪਈਏ ਕਿੱਲੋ ਵਿਕ ਰਹੀ ਹੈ। ਤੇ ਬੈਂਗਣਾ ਦਾ ਲਫਾਫਾ ਬੈਂਗਣੀ ਹਮਾ ਜੇ ਵਿਕੇ ਨਹੀਂ, ਉਹ ਸਵੇਰੇ ਵਿਕੇਂਗੇ, ਉਹ ਹਮਾ ਰੱਖਿਆ ਤੇ ਉੱਥੇ ਉਹ। ਤੇ ਚਲੋ ਜੀ, ਫਿਰ ਕਰਦੇ ਜੀ ਦੀ ਐਂਡ ਬਲੌਗ ਦਾ, ਕੱਲ੍ਹ ਨੂੰ ਮਿਲਦੇ ਜੀ ਫਿਰ ਤੁਹਾਨੂੰ ਅਗਲੇ ਨਵੇਂ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।